ਸੋ ਦੱਸ ਦਈਏ ਕਿ ਇਸ ਵੇਲੇ ਮੌਜੂਦ ਹਾਂ ਗੁਰਦੁਆਰਾ ਸ੍ਰੀ ਕਰਮਸਰ ਰਾੜਾ ਸਾਹਿਬ, ਜਿੱਥੇ ਕਿ ਬੜੀ ਹੀ ਦੁਖਦਾਈ ਖਬਰ ਆ ਰਹੀ ਹੈ। ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਜਿਹੜਾ ਆਪਣਾ ਪੰਜ ਭੌਤਿਕ ਸਰੀਰ ਆ ਉਹ ਛੱਡ ਕੇ ਸੱਚਖੰਡ ਜਾ ਬਿਰਾਜੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਉਹਨਾਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਪਹੁੰਚ ਰਹੀ ਹੈ, ਜਿੱਥੇ ਵੱਡੀ ਗਿਣਤੀ ਵਿੱਚ ਮਹਿਲਾਵਾਂ ਪਹੁੰਚ ਰਹੀਆਂ ਨੇ, ਬਜ਼ੁਰਗ ਪਹੁੰਚ ਰਹੇ ਨੇ, ਨੌਜਵਾਨ ਪਹੁੰਚ ਰਹੇ ਨੇ। ਸੋ ਦੱਸ ਦਈਏ ਕਿ ਪਿਛਲੇ 24 ਘੰਟਿਆਂ ਤੋਂ ਜਿਹੜੀ ਬਾਰਿਸ਼ ਆ ਉਹ ਨਿਰੰਤਰ ਇੱਥੇ ਹੋ ਰਹੀ ਆ। ਬਾਰਿਸ਼ ਦੇ ਬਾਵਜੂਦ ਵੀ ਜਿਹੜੀਆਂ ਸੰਗਤਾਂ ਨੇ ਉਹਨਾਂ ਦੇ ਮਨ ਦੇ ਵਿੱਚ ਹੈ ਕਿ ਅਸੀਂ ਗੁਰੂ ਮਹਾਰਾਜ ਜੀ ਦੇ ਜਿਹੜੇ ਦਰਸ਼ਨ ਨੇ ਉਹ ਜ਼ਰੂਰ ਕਰੀਏ। ਸੋ ਸਾਡੇ ਨਾਲ ਇੱਕ ਨੌਜਵਾਨ ਸਾਥੀ ਜੁੜਦੇ ਨੇ, ਸੋ ਗੱਲਬਾਤ ਕਰਦੇ ਹਾਂ। ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਛਪਾਰ ਆ ਜੀ।
ਛਪਾਰਾ।
ਹਾਂਜੀ।
ਕੀ ਕਹਿਣਾ ਚਾਹੋਗੇ ਮਹਾਰਾਜ ਜੀ ਬਾਰੇ?
ਮਹਾਰਾਜ ਜੀ ਬਾਰੇ ਅਸੀਂ ਨੌਜਵਾਨ, ਜਿਹੜੀ ਸਭ ਤੋਂ ਵੱਡੀ ਨੌਜਵਾਨ ਸੰਮਤੀ ਹੈ ਜੀ, ਉਹ ਅਸੀਂ ਨਾਲ ਜੁੜੇ ਹੋਏ ਹਾਂ ਜੀ। ਨੌਜਵਾਨ ਬਹੁਤ ਟਾਈਮ ਤੋਂ ਅਸੀਂ ਰਾੜਾ ਸਾਹਿਬ ਤੋਂ ਆਉਂਦੇ। ਪਹਿਲਾਂ ਮੇਰੇ ਮਾਮਾ ਜੀ ਉਹ ਰਾੜਾ ਸਾਹਿਬ ਦੇ ਨਾਲ ਜੁੜੇ ਨੇ ਜੀ, ਉਹਨਾਂ ਦੇ ਦੇਖ ਕੇ ਅਸੀਂ ਜੁੜੇ ਹਾਂ ਰਾੜਾ ਸਾਹਿਬ।
ਅੱਛਾ ਜੀ, ਠੀਕ ਹੈ।
ਬਾਬਾ ਜੀ ਦੇ ਦਰਬਾਰ ਨਾਲ ਜਦੋਂ ਤੋਂ ਬਾਬਾ ਜੀ ਨਾਲ ਜੁੜੇ ਹਾਂ, ਬਹੁਤ ਕੁਛ ਬਾਬਾ ਜੀ ਨੇ ਦਿੱਤਾ। ਰਾਤ ਵੀ ਅਸੀਂ ਦੀਵਾਨ ਸੁਣ ਕੇ ਗਏ ਹਾਂ ਬਾਬਾ ਜੀ ਦੇ, ਰਾਤ ਚੰਗੇ ਵਚਨ ਸੁਣ ਕੇ ਗਏ ਹਾਂ। ਪਰ
ਬਾਬਾ ਜੀ ਦੇ ਰਾਤੀ ਪ੍ਰਵਚਨ ਸੁਣੇ ਨੇ ਤੁਸੀਂ, ਤੇ ਕੀ ਆਖ ਰਹੇ ਸੀ ਰਾਤ ਦੇ ਪ੍ਰਵਚਨਾਂ 'ਚ?
ਹਾਂਜੀ, ਬਾਬਾ ਜੀ ਰਾਤ ਇਹੀ ਆਖ ਰਹੇ ਸੀ ਵੀ ਜਿਹੜਾ ਆਪਣਾ ਪ੍ਰਬੰਧ ਹੈ ਇਸੇ ਤਰ੍ਹਾਂ ਹੀ ਨਿਰੰਤਰ ਰਹੂਗਾ। ਬਾਬਾ ਜੀ ਨੇ ਰਾਤ ਇਹ ਵੀ ਕਿਹਾ ਵੀ ਜਿਹੜਾ ਆਹ ਲੰਗਰ ਹਾਲ ਹੈ ਇਹਨੂੰ ਖਾਲੀ ਕਰਾ ਕੇ ਇਹ ਹਾਲ ਦੇ ਵਿੱਚ ਆਪਾਂ ਜੋ ਸੰਗਤ ਆ, ਜੋ ਮੀਂਹ ਨੂੰ ਦੇਖ ਕੇ ਵੀ ਇਹ ਹਾਲ ਦੇ ਵਿੱਚ ਆਪਾਂ ਸੰਗਤ ਬਣਾਵਾਂਗੇ ਅਤੇ ਅੰਦਰਲੀ ਜਿਹੜੀ ਇਹ ਸਾਰੀ ਹੈ ਇਹ ਜਗ੍ਹਾ ਕਵਰ ਕੀਤੀ ਜਾਊਗੀ।
ਹਾਂ ਹਾਂ
ਇਹ ਰਾਤ ਬਾਬਾ ਜੀ ਨੇ ਇਹ ਵੀ ਕਿਹਾ ਵਾ ਕਿ ਜੋ ਵੀ ਜਿਹੜੀ ਬਰਸੀ ਚੱਲ ਰਹੀ ਹੈ ਇਹਦੇ ਵਿੱਚ ਕੋਈ ਕਮੀ ਨਹੀਂ ਆਊਗੀ, ਇਸੇ ਤਰ੍ਹਾਂ ਹੀ ਬਰਸੀ ਨਿਰੰਤਰ ਰਹੂਗੀ ਜੀ।
ਹਾਂ, ਠੀਕ ਹੈ।
ਅਤੇ ਅਸੀਂ ਸੌਕਟ ਸੀ ਸਵੇਰ ਤੋਂ ਹੀ, ਜਦੋਂ ਤੇ ਅਸੀਂ ਨਿਊਜ਼ ਸੁਣੀ ਆ, ਦੇਖਿਆ ਵੀ ਰਾਤ ਅਸੀਂ ਬਾਬਾ ਜੀ ਦੇ ਬਚਨ ਸੁਣ ਕੇ ਗਏ ਹਾਂ ਅਤੇ ਅੱਜ ਰਾਤ ਇਹ ਭਾਣਾ ਵਰਤ ਗਿਆ।
ਉੱਪਰ ਚੱਕ ਲਓ, ਥੋੜ੍ਹਾ ਉੱਚਾ ਚੱਕ।
ਸੋ ਵਾਹਿਗੁਰੂ ਉਹਨਾਂ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਬਹੁਤ ਹੀ ਅਸੀਂ ਚਰਨਾਂ ਨਾਲ ਜੁੜੇ ਹਾਂ, ਬਹੁਤ ਹੀ ਬਖਸ਼ਿਸ਼ ਹੈ ਇਸ ਨਗਰ ਦੇ ਉੱਤੇ ਬਾਬਾ ਜੀ।
Thank you ਜੀ, thank you. ਸੋ ਹਾਂ ਕਰਦੇ ਪੌਜ਼। ਹਾਂ ਮਾਤਾ, ਕੀ ਨਾਂ ਤੁਹਾਡਾ?
ਮੇਰਾ ਰਵਿੰਦਰ ਕੌਰ ਆ ਜੀ, ਲਾਪਰਾ।
ਕਿੱਥੇ ਦੇ ਰਹਿਣ ਵਾਲੇ ਹੋ? ਲਾਪਰਾਂ ਦੇ। ਕੀ ਕਹਿਣਾ ਚਾਹੋਗੇ ਸੰਤਾਂ ਬਾਰੇ, ਬਾਬਾ ਬਲਜਿੰਦਰ ਸਿੰਘ ਜੀ ਬਾਰੇ?
ਬਾਬਾ ਜੀ ਬਹੁਤ ਬਹੁਤ
ਜਿਵੇਂ ਜਿਵੇਂ ਬਰਸੀ ਦੇ ਸਮਾਗਮ ਚੱਲਦੇ ਸੀ, ਰਾਤ ਵੀ ਬਾਬਾ ਜੀ ਨੇ ਦੀਵਾਨ ਸਜਾਇਆ ਹੈ।
ਸਾਰਾ ਦੀਵਾਨ, ਅਸੀਂ ਦੀਵਾਨ ਤੇ ਬੈਠੇ ਸੀ ਉਦੋਂ।
ਹਾਂ, ਉਧਰ ਵੇਖੋ ਜਰਾ, ਦੀਵਾਨ ਸੁਣ ਕੇ ਗਏ ਹੋ ਬਾਬਾ ਜੀ ਦਾ?
ਅਸੀਂ ਨਹੀਂ, ਅਸੀਂ ਸਾਰਾ ਨਹੀਂ, ਅਸੀਂ ਚਲੇ ਗਏ ਫਿਰ ਇੱਕ ਇੱਕ ਹੀ ਬਚਨ ਸੁਣ ਕੇ ਬਸ ਤੋਂ ਸ਼ੁਰੂ ਹੋਏ ਸੀ ਮਹਾਰਾਜ ਦੇ ਵੱਡੇ ਬਚਨਾਂ ਦੇ ਬਾਰੇ।
ਹਾਂ
ਵੱਡੇ ਮਹਾਰਾਜ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ ਨਾ ਕੱਲ੍ਹ, ਉਹਨਾਂ ਦੇ ਬਾਰੇ ਆਪਣਾ ਸੁਣਾ ਰਹੇ ਸੀਗੇ।
ਹਾਂ ਹੂੰ।
ਉਦੋਂ ਮਗਰੋਂ ਉਹਨਾਂ ਸ਼ਬਦ ਸੀ, ਚਲੇ ਗਏ ਸੀਗੇ ਉਸ ਤੇ।
ਜਿਵੇਂ ਤੁਸੀਂ ਸੰਤਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਪ੍ਰਵਚਨ ਸੁਣੇ, ਤੇ ਪਤਾ ਕਦੋਂ ਲੱਗਿਆ ਤੁਹਾਨੂੰ ਵੀ ਸਰੀਰ ਛੱਡ ਗਏ ਅੱਜ?
ਠੀਕ ਵਧੀਆ, ਬਹੁਤ ਬਹੁਤ। ਹਾਂ, ਦਰਸ਼ਨ ਕੀਤੇ, ਪ੍ਰਵਚਨ ਵੀ ਸੁਣੇ, ਆ ਤੜਕੇ ਪਤਾ ਲੱਗਿਆ, ਤੜਕੇ ਪਤਾ ਲੱਗਿਆ।
ਅੱਜ ਪਤਾ ਲੱਗਿਆ। ਕਿਵੇਂ ਯਕੀਨ ਹੋ ਗਿਆ ਸੀ ਮਨ ਨੂੰ, ਲੱਗਦਾ ਸੀ?
ਨਾ ਨਾ ਯਕੀਨ, ਕੱਲ ਲੰਗਰ 'ਚ ਜਾ ਕੇ ਅਸੀਂ ਪ੍ਰਸ਼ਾਦੇ ਚੋਪੜਦੇ ਸੀ, ਉੱਥੇ ਪ੍ਰਸ਼ਾਦੇ ਪਕਾਉਂਦੇ ਸਾਰੇ ਸਾਰੇ ਜਾ ਕੇ ਆਏ ਨੇ।
ਉਹ ਰਾਤ ਦੀਵਾਨ ਲਾਇਆ ਇਹਨਾਂ ਨੇ।
ਬੋਲ ਦੀਵਾਨ ਬਹੁਤ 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 ਉੱਥੇ ਸੁਣਦਾ ਸੀ ਸਾਨੂੰ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਉੱਥੇ ਸੁਣਦਾ ਸੀ ਸਾਨੂੰ।
ਹਾਂਜੀ, ਹੋਰ ਵੀ ਗੱਲਬਾਤ ਕਰਦੇ ਹਾਂ। ਬੀਬੀ ਕਿੱਥੇ, ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਜਸਵਿੰਦਰ ਕੌਰ ਹੈ।
ਹਾਂਜੀ।
ਜਸਵਿੰਦਰ ਕੌਰ।
ਹਾਂਜੀ, ਤੁਸੀਂ ਕਿੱਥੇ ਰਹਿਣ ਵਾਲੇ ਹੋ?
ਅਸੀਂ ਕਟਾਰੀ ਦੇ ਬਾਬਾ ਜੀ।
ਹਾਂ, ਤੁਸੀਂ ਰਾਤੀ ਬਾਬਾ ਜੀ ਦਾ ਕੀਰਤਨ ਸਜਾਇਆ ਸੀ?
ਨਹੀਂ ਜੀ, ਅਸੀਂ ਦੁਪਹਿਰੇ ਸੇਵਾ ਕਰਕੇ ਚਲੇ ਗਏ। ਦੁਪਹਿਰੇ ਬਾਬਾ ਜੀ ਬੈਠੇ ਸੀ ਕੀਰਤਨ ਤੇ, ਤੇ ਉਦੋਂ ਬਾਅਦ ਚ ਇਹ ਬਾਬਾ ਜੀ ਫਿਰ ਸਾਨੂੰ ਹੁਣ ਹਾਂਜੀ, ਦੁਪਹਿਰ ਦਾ ਸੁਣਿਆ।
ਦੁਪਹਿਰ ਦਾ ਕੀਰਤਨ ਸੁਣਿਆ ਤੁਸੀਂ? ਤੇ ਯਕੀਨ ਹੋਇਆ ਤੁਹਾਨੂੰ ਵੀ
ਨਹੀਂ ਬਾਬਾ ਜੀ, ਜਦ ਇੱਕਦਮ ਦਾ ਸ਼ਾਟ ਲੱਗਿਆ ਬਾਬਾ ਜੀ ਦਾ।
ਹਾਂ ਮਾਤਾ ਜੀ, ਤੁਹਾਡਾ ਕੀ ਨਾਂ ਹੈ?
ਮਨਜੀਤ ਕੌਰ।
ਤੁਸੀਂ ਕੀ ਕਹਿਣਾ ਚਾਹੋਗੇ? ਉਧਰ ਵੇਖੋ ਜਰਾ।
ਅਸੀਂ ਤਾਂ ਕੀ ਕਹਿਣਾ ਚਾਹੁੰਦੇ ਹਾਂ, ਅਸੀਂ ਤਾਂ ਦਿਨੇ ਆਏ ਸੀ, ਮੁੜ ਗਏ ਸੀ ਬਸ।
ਠੀਕ ਹੈ।
ਹਾਂ, ਹੋਰ ਅਸੀਂ ਕੀ ਕਹਿਣਾ।
ਸੋ ਇਹ ਮਾਈਆਂ ਸਨ ਜਿਨ੍ਹਾਂ ਦਾ ਕਹਿਣਾ ਹੈ ਕਿ ਰਾਤ ਔਰ ਕੱਲ ਇਹਨਾਂ ਨੇ ਬਾਬਾ ਜੀ ਦੇ ਦਰਸ਼ਨ ਕੀਤੇ ਤੇ ਬਾਬਾ ਜੀ ਨੇ ਜੋ ਕੀਰਤਨ ਸਜਾ ਰਹੇ ਸਨ ਉਹ ਵੀ ਸੁਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਦੇ ਚਰਨਾਂ 'ਚ ਅਪੀਲ ਕਰਨੀ ਚਾਹੁੰਦਾ ਵੀ ਬੜੇ ਉਤਸ਼ਾਹ ਦੇ ਨਾਲ ਸਾਰੀਆਂ ਤਿਆਰੀਆਂ ਬਾਬਾ ਬਲਜਿੰਦਰ ਸਿੰਘ ਜੀ ਨੇ, ਜੋ ਮੌਜੂਦਾ ਮੁਖੀ ਰਾੜਾ ਸਾਹਿਬ ਸੰਪਰਦਾ ਦੇ ਸਨ, ਉਹਨਾਂ ਨੇ ਆਪਣੀ ਦੇਖ ਰੇਖ 'ਚ ਬੜੀਆਂ ਚਾਅ ਦੇ ਨਾਲ ਜਾਂ ਕਲਾ ਉਤਸ਼ਾਹ ਦੇ ਨਾਲ ਆਪਣੀ ਤਿਆਰੀਆਂ ਕਰਾਈਆਂ ਸੀ ਵੀ ਸੰਗਤਾਂ ਨੇ ਆਉਣਾ, ਸੰਗਤਾਂ ਦੇ ਕੋਈ ਪ੍ਰਬੰਧ ਦੇ ਵਿੱਚ ਕੋਈ ਵਿਘਨ ਨਾ ਰਹਿ ਜੇ। ਲੇਕਿਨ ਪਤਾ ਨਹੀਂ ਅਕਾਲ ਪੁਰਖ ਨੂੰ ਕੀ ਮਨਜ਼ੂਰ ਹੈ, ਵੱਡੇ ਮਹਾਰਾਜ ਦੀ ਬਰਸੀ ਵਾਲੇ ਦਿਨ ਹੀ ਇਹ ਵੀ ਹੈ ਵੀ ਗੁਰੂ ਚਰਨਾਂ 'ਚ ਜਾ ਬਿਰਾਜੇ ਨੇ। ਇਹ ਕੋਈ ਅਕਾਲ ਪੁਰਖ ਦੀ ਮੌਜ ਹੈ, ਸੰਤ ਬਾਬਾ ਈਸ਼ਰ ਸਿੰਘ ਜੀ ਦੀ ਮੌਜ ਹੈ, ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਮੌਜ ਹੈ। ਇਹਦੇ 'ਤੇ ਕੋਈ ਕਿੰਤੂ ਪਰੰਤੂ ਆਪਾਂ ਕਰ ਨਹੀਂ ਸਕਦੇ, ਕਿਉਂ ਇਹ ਰੱਬੀ ਰੂਹਾਂ ਹੁੰਦੀਆਂ ਨੇ, ਇਹਨਾਂ ਦੀ ਇਹ ਵੀ ਕਲਾ ਆਪਣੀ ਮੌਜ ਹੁੰਦੀ ਹੈ। ਲੇਕਿਨ ਸਾਡੇ ਲਈ ਇਹ ਵੀ ਕਲਾ ਜਿਹੜਾ ਉਹ ਬਰਦਾਸ਼ਤ ਤੋਂ ਬਾਹਰ ਹੈ। ਇਹ ਵੀ ਅਸੀਂ ਇਹ ਵੀ ਇਹ ਦੁੱਖ ਜਿਹੜਾ ਹੈਗਾ ਨਾ ਸਹਾਰ ਨਹੀਂ ਸਕਦੇ। ਇਹ ਜ਼ਿਆਦਾ ਸ਼ਬਦ ਮੇਰੇ ਕੋਲ ਹੈ ਨਹੀਂ ਕਿ ਮੇਰਾ ਮਨ ਜਿਹੜਾ ਹੈਗਾ ਉਹ ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਬਾਬਾ ਜੀ ਆਪਣਾ ਜਿਹੜਾ ਪੰਜ ਭੌਤਿਕ ਸਰੀਰ ਆ ਉਹ ਛੱਡ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ, ਇਹਨਾਂ ਨੂੰ ਯਕੀਨ ਨਹੀਂ ਹੋਇਆ। ਸੋ ਜੁੜੇ ਰਹੋ ਤੁਸੀਂ ਸਾਡੇ ਨਾਲ, ਦਿੰਦੇ ਰਹਾਂਗੇ ਗੁਰਦੁਆਰਾ ਸ੍ਰੀ ਕਰਮਸਰ ਰਾੜਾ ਸਾਹਿਬ ਤੋਂ ਹਰ ਅਪਡੇਟ।